नया चैनल लाने से पहले हमने आपसे पूछा कि आप क्या देखना पसंद करेंगे। आपने कहा खबरें, एजेंडा नहीं। देखिए तक 360, गली से ग्लोब तक।
ਤੇਰਾ ਜੋੜ ਤੋੜ ਸਹੀ ਸੀ ਮਨਪ੍ਰੀਤ ਬਾਦਲ ਦਾ, ਇਸ ਕਰਕੇ ਤਾਂ ਮਨਪ੍ਰੀਤ ਸਿੰਘ ਬਾਦਲ ਨੂੰ ਪੀਪਾ ਮੰਤਰੀ ਦਾ ਖਿਤਾਬ ਦਿੱਤਾ ਔਰ 64,000 ਵੋਟਾਂ ਨਾਲ ਇਹ ਪੀਪਾ ਮੰਤਰੀ ਜਿਹਨੂੰ ਕਿਹਾ ਜਾਂਦਾ ਹੈ, ਨਾਮ ਤਖੱਲਸ ਦਿੱਤਾ ਮਗਰੋਂ ਮਨਪ੍ਰੀਤ ਦੇ ਨਾਲੋਂ ਬਾਦਲ ਕੱਟ ਕੇ। 14 ਸਾਲ ਉਹ ਬੰਦਾ, ਹਾਂ, 14 ਸਾਲਾਂ ਚ 8 ਸਾਲ ਉਹ ਬੰਦਾ ਫਾਈਨਾਂਸ ਮਿਨਿਸਟਰ ਰਿਹਾ ਤੇ 8 ਸਾਲਾਂ ਚ ਜੋ ਪੰਜਾਬ ਦਾ ਬੇੜਾ ਗਰਕ ਕਰਕੇ ਗਿਆ ਉਹ ਕਿਸੇ ਨੇ ਨਹੀਂ ਕੀਤਾ। ਦੇਖੋ, ਧਾਰਮਿਕ ਅਸੀਂ ਤਾਂ ਕਹਿੰਦੇ, ਅਸੀਂ ਤਾਂ ਅਕਾਲ ਤਖਤ ਤੋਂ ਜੋ ਫਰਮਾਨ ਆਉਂਦਾ ਉਹਨੂੰ ਮੰਨਦੇ ਹਾਂ, ਪਰ ਕੁਝ ਲੋਕ ਨਹੀਂ ਮੰਨਦੇ। ਅਸੀਂ ਕਿਹਾ ਸੀ ਵੀ ਅਕਾਲ ਤਖਤ ਸਾਹਿਬ ਇਹ ਦੱਸਣ ਜਥੇਦਾਰ ਸਾਹਿਬ ਵੀ ਹੁਣ ਇਹਦਾ ਸਟੈਂਡ ਕੀ ਹੈ ਤੁਹਾਡਾ ਇਸ ਮੁਤਲਕ, ਇਹਨਾਂ ਨੂੰ ਨੋਟਿਸਸ ਹੋਣੇ ਚਾਹੀਦੇ।
ਵੜਿੰਗ ਸਾਹਿਬ, ਤੁਹਾਡੇ ਪੁਰਾਣੇ ਸਾਥੀ ਜਿਹੜੇ manpreet badal, ਉਹਨਾਂ ਨੇ ਕੱਲ ਇੱਕ ਤੰਜ ਕੱਸਿਆ ਤੁਹਾਡੇ ਤੇ, ਕਹਿੰਦੇ 18 ਮਲਟੀਪਲਾਈ 4 72,000 ਹੁੰਦੇ, ਕਹਿੰਦੇ ਮੈਂ raja warring ਨਹੀਂ, ਮੇਰਾ ਕਹਿੰਦੇ ਜੋੜ ਤੋੜ ਬਹੁਤ ਸਹੀ ਹੈ।
ਤੇਰਾ ਜੋੜ ਤੋੜ ਸਹੀ ਸੀ ਮਨਪ੍ਰੀਤ ਬਾਦਲ ਦਾ, ਇਸ ਕਰਕੇ ਤਾਂ ਮਨਪ੍ਰੀਤ ਸਿੰਘ ਬਾਦਲ ਨੂੰ ਪੀਪਾ ਮੰਤਰੀ ਦਾ ਖਿਤਾਬ ਦਿੱਤਾ ਔਰ 64,000 ਵੋਟਾਂ ਨਾਲ ਇਹ ਪੀਪਾ ਮੰਤਰੀ ਜਿਹਨੂੰ ਕਿਹਾ ਜਾਂਦਾ ਹੈ, ਨਾਮ ਤਖੱਲਸ ਦਿੱਤਾ ਮਗਰੋਂ ਮਨਪ੍ਰੀਤ ਦੇ ਨਾਲੋਂ ਬਾਦਲ ਕੱਟ ਕੇ ਬਠਿੰਡੇ ਦੇ ਲੋਕਾਂ ਨੇ ਹਰਾਇਆ। ਕਿਉਂ? ਉਸ ਬੰਦੇ ਨੇ ਇਸ 14 ਸਾਲ, 14 ਸਾਲ ਉਹ ਬੰਦਾ, ਹਾਂ, 14 ਸਾਲਾਂ ਚ 8 ਸਾਲ ਉਹ ਬੰਦਾ ਫਾਈਨਾਂਸ ਮਿਨਿਸਟਰ ਰਿਹਾ ਤੇ 8 ਸਾਲਾਂ ਚ ਜੋ ਪੰਜਾਬ ਦਾ ਬੇੜਾ ਗਰਕ ਕਰਕੇ ਗਿਆ ਉਹ ਕਿਸੇ ਨੇ ਨਹੀਂ ਕੀਤਾ। ਮੇਰਾ ਜੋੜ ਬਾਹਰੋਂ ਪੰਜਾ ਕੀ ਹੈ ਤੇ ਤੇਰਾ ਕੀ ਹੈ? ਮੈਂ ਘੱਟ ਪੜਿਆ ਹੋ ਸਕਦਾ, ਪਰ ਮੈਂ ਕਿਸੇ ਵਿਅਕਤੀ ਨੂੰ ਫਾਈਨਾਂਸ ਮੰਤਰੀ ਹੁੰਦਿਆਂ ਮੈਂ ਸਰਕਾਰੀ ਕੋਠੀ ਦਾ ਡਾਈਨਿੰਗ ਟੇਬਲ ਚੱਕ ਕੇ ਨਹੀਂ ਲੈ ਕੇ ਗਿਆ, ਜਿਹੜਾ ਤੂੰ ਕਹਿੰਦਾ ਮੈਂ ਭੁਲੇਖੇ 'ਚ ਲੈ ਕੇ ਗਿਆ। ਇਹ ਰਾਜੇ ਵੜਿੰਗ ਤੇ ਮਨਪ੍ਰੀਤ, ਤੇਰਾ ਜੋੜ ਤੋੜ ਸਹੀ ਸੀ ਮਨਪ੍ਰੀਤ ਬਾਦਲ ਦਾ, ਇਸ ਕਰਕੇ ਤਾਂ ਮਨਪ੍ਰੀਤ ਸਿੰਘ ਬਾਦਲ ਨੂੰ ਪੀਪਾ ਮੰਤਰੀ ਦਾ ਖਿਤਾਬ ਦਿੱਤਾ ਔਰ 64,000 ਵੋਟਾਂ ਨਾਲ ਇਹ ਪੀਪਾ ਮੰਤਰੀ ਜਿਹਨੂੰ ਕਿਹਾ ਜਾਂਦਾ ਹੈ, ਨਾਮ ਤਖੱਲਸ ਦਿੱਤਾ ਮਗਰੋਂ ਮਨਪ੍ਰੀਤ ਦੇ ਨਾਲੋਂ ਬਾਦਲ ਕੱਟ ਕੇ। 14 ਸਾਲ ਉਹ ਬੰਦਾ, ਹਾਂ, 14 ਸਾਲਾਂ ਚ 8 ਸਾਲ ਉਹ ਬੰਦਾ ਫਾਈਨਾਂਸ ਮਿਨਿਸਟਰ ਰਿਹਾ ਤੇ 8 ਸਾਲਾਂ ਚ ਜੋ ਪੰਜਾਬ ਦਾ ਬੇੜਾ ਗਰਕ ਕਰਕੇ ਗਿਆ ਉਹ ਕਿਸੇ ਨੇ ਨਹੀਂ ਕੀਤਾ। ਦੇਖੋ, ਧਾਰਮਿਕ ਅਸੀਂ ਤਾਂ ਕਹਿੰਦੇ, ਅਸੀਂ ਤਾਂ ਅਕਾਲ ਤਖਤ ਤੋਂ ਜੋ ਫਰਮਾਨ ਆਉਂਦਾ ਉਹਨੂੰ ਮੰਨਦੇ ਹਾਂ, ਪਰ ਕੁਝ ਲੋਕ ਨਹੀਂ ਮੰਨਦੇ। ਅਸੀਂ ਕਿਹਾ ਸੀ ਵੀ ਅਕਾਲ ਤਖਤ ਸਾਹਿਬ ਇਹ ਦੱਸਣ ਜਥੇਦਾਰ ਸਾਹਿਬ ਵੀ ਹੁਣ ਇਹਦਾ ਸਟੈਂਡ ਕੀ ਹੈ ਤੁਹਾਡਾ ਇਸ ਮੁਤਲਕ, ਇਹਨਾਂ ਨੂੰ ਨੋਟਿਸਸ ਹੋਣੇ ਚਾਹੀਦੇ।
ਵੜਿੰਗ ਸਾਹਿਬ, ਤੁਹਾਡੇ ਪੁਰਾਣੇ ਸਾਥੀ ਜਿਹੜੇ manpreet badal, ਉਹਨਾਂ ਨੇ ਕੱਲ ਇੱਕ ਤੰਜ ਕੱਸਿਆ ਤੁਹਾਡੇ ਤੇ, ਕਹਿੰਦੇ 18 ਮਲਟੀਪਲਾਈ 4 72,000 ਹੁੰਦੇ, ਕਹਿੰਦੇ ਮੈਂ raja warring ਨਹੀਂ, ਮੇਰਾ ਕਹਿੰਦੇ ਜੋੜ ਤੋੜ ਬਹੁਤ ਸਹੀ ਹੈ।
ਤੇਰਾ ਜੋੜ ਤੋੜ ਸਹੀ ਸੀ ਮਨਪ੍ਰੀਤ ਬਾਦਲ ਦਾ, ਇਸ ਕਰਕੇ ਤਾਂ ਮਨਪ੍ਰੀਤ ਸਿੰਘ ਬਾਦਲ ਨੂੰ ਪੀਪਾ ਮੰਤਰੀ ਦਾ ਖਿਤਾਬ ਦਿੱਤਾ ਔਰ 64,000 ਵੋਟਾਂ ਨਾਲ ਇਹ ਪੀਪਾ ਮੰਤਰੀ ਜਿਹਨੂੰ ਕਿਹਾ ਜਾਂਦਾ ਹੈ, ਨਾਮ ਤਖੱਲਸ ਦਿੱਤਾ ਮਗਰੋਂ ਮਨਪ੍ਰੀਤ ਦੇ ਨਾਲੋਂ ਬਾਦਲ ਕੱਟ ਕੇ।
ਬਠਿੰਡੇ ਦੇ ਲੋਕਾਂ ਨੇ ਹਰਾਇਆ। ਕਿਉਂ? ਉਸ ਬੰਦੇ ਨੇ ਇਸ 14 ਸਾਲ, 14 ਸਾਲ ਉਹ ਬੰਦਾ, ਹਾਂ, 14 ਸਾਲਾਂ ਚ 8 ਸਾਲ ਉਹ ਬੰਦਾ ਫਾਈਨਾਂਸ ਮਿਨਿਸਟਰ ਰਿਹਾ ਤੇ 8 ਸਾਲਾਂ ਚ ਜੋ ਪੰਜਾਬ ਦਾ ਬੇੜਾ ਗਰਕ ਕਰਕੇ ਗਿਆ, ਉਹ ਕਿਸੇ ਨੇ ਨਹੀਂ ਕੀਤਾ। ਮੇਰਾ ਜੋੜ ਬਾਹਰੋਂ ਪੰਜਾ ਕੀ ਹੈ ਤੇ ਤੇਰਾ ਕੀ ਹੈ? ਮੈਂ ਘੱਟ ਪੜਿਆ ਹੋ ਸਕਦਾ, ਪਰ ਮੈਂ ਕਿਸੇ ਵਿਅਕਤੀ ਨੂੰ ਫਾਈਨਾਂਸ ਮੰਤਰੀ ਹੁੰਦਿਆਂ ਮੈਂ ਸਰਕਾਰੀ ਕੋਠੀ ਦਾ ਡਾਈਨਿੰਗ ਟੇਬਲ ਚੱਕ ਕੇ ਨਹੀਂ ਲੈ ਕੇ ਗਿਆ, ਜਿਹੜਾ ਤੂੰ ਕਹਿੰਦਾ ਮੈਂ ਭੁਲੇਖੇ 'ਚ ਲੈ ਕੇ ਗਿਆ। ਇਹ ਰਾਜੇ ਵੜਿੰਗ ਤੇ ਮਨਪ੍ਰੀਤ।